ਜੀ ਦੋਸਤੋ, ਕੀ ਹਾਲ ਚਾਲ ਆ ਜੀ? ਤੇ ਆਪਣੀ ਗੁੱਡ ਮੋਰਨਿੰਗ ਇਸੇ ਤਰ੍ਹਾਂ ਹੀ ਹੁੰਦੀ ਆ। ਆ ਫਿਰਦੇ ਜੀ ਜਾਨਵਰ ਆਪਣੇ, ਦਾਣਾ ਪਾਣੀ ਪਾਇਆ ਇਹਨਾਂ ਨੂੰ। ਆ ਫਿਰਦੇ ਇੱਧਰ ਚੁਗ ਰਹੇ ਦਾਣਾ ਪਾਣੀ। ਆ ਗਈਆਂ ਅਸੀਲ ਪੱਠੀਆਂ ਤੇ ਉੱਧਰ ਫਿਰਦੇ ਆਪਣੇ ਕਬੂਤਰ ਵੀ ਬਾਹਰ ਆਏ ਫਿਰਦੇ ਅੱਜ। ਉੱਡਣੇ ਕਬੂਤਰ, ਸਲਾਰੇ, ਕਾਲੇ ਚੀਨੇ, ਇਹ ਬਾਹਰ ਆਏ ਫਿਰਦੇ ਅੱਜ ਸਾਰੇ। ਤੇ ਆਹ ਆ ਗਈ ਜਾਵਾ ਮੁਰਗੀ ਜਿਹੜੀ ਆਪਾਂ ਸੇਵਾ ਪਾਈ ਸੀ। ਤੇ ਇੱਧਰ ਆ ਫਿਰਦੇ ਆਪਣੇ ਸਾਰੇ ਜਾਨਵਰ। ਤੇ ਪਰਮਾਤਮਾ ਖੈਰ ਸੁੱਖ ਰੱਖੇ ਵਧੀਆ ਹਨਾ। ਤੇ ਬਾਕੀ ਜੇ ਕਿਸੇ ਹੋਰ ਨੇ ਵੀ ਜਾਨਵਰਾਂ ਬਾਰੇ ਕੋਈ ਨੌਲੇਜ ਲੈਣੀ ਆ, ਨਵੇਂ ਬੱਚੇ ਪਾਉਣ ਵਾਸਤੇ ਨੌਲੇਜ ਲੈਣੀ ਆ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ। ਜੇ ਬੱਚਾ ਖਰੀਦਣਾ, ਉਹ ਵੀ ਕੰਟੈਕਟ ਕਰ ਸਕਦਾ। ਤੇ ਬਾਕੀ ਸ਼ੈੱਡ should ਬਣਾਉਣ ਦੀ ਗੱਲ ਆ ਜਾਂਦੀ ਆ, ਉਹ ਕਰਤਾ ਕੇਸ ਉੱਧਰ। ਤੇ ਸ਼ੈੱਡ should ਬਣਾਉਣ ਦੀ ਗੱਲ ਆ ਜਾਂਦੀ ਆ, ਸ਼ੈੱਡ should ਵੀ ਕਦੇ ਵਾਸਤੇ ਵੀਰੇ ਚੜ੍ਹਦੇ ਤੋਂ ਲਹਿੰਦੇ ਵੱਲ। ਆ ਉੱਡ ਗਿਆ, ਉੱਡ ਗਿਆ, ਆ ਜਾ ਓਏ ਥੱਲੇ ਆ ਜਾ। ਚੜ੍ਹਦੇ ਤੋਂ ਲਹਿੰਦੇ ਬਸ, ਮਤਲਬ ਇੱਧਰੋਂ ਤੁਸੀਂ ਆਪਣਾ ਸ਼ੈੱਡ ਦੇਖ ਸਕਦੇ ਹੋ, ਇੱਧਰੋਂ ਆਏ ਤੇ ਐਂ ਪਾਇਆ ਵਾ ਹਨਾ। ਕਦੇ ਵਾਸਤੇ ਵੀ ਉਲਟ ਦਿਸ਼ਾ ਦੇ ਵਿੱਚ ਸ਼ੈੱਡ ਨਹੀਂ ਪਾਉਣਾ, ਤਾਂ ਪ੍ਰੋਬਲਮ ਆ ਜਾਂਦੀ ਆ ਬੱਚੇ ਨੂੰ। ਸਿੱਧੀ ਹਵਾ ਨਹੀਂ ਆਉਣੀ ਚਾਹੀਦੀ, ਸਿੱਧੀ ਧੁੱਪ ਨਹੀਂ ਆਉਣੀ ਚਾਹੀਦੀ। ਤੇ ਜਿਹੜੀ ਇਹਦੀ ਮਤਲਬ ਚੌੜਾਈ ਆ, ਬੱਤੀ ਫੁੱਟ ਤੋਂ ਚ ਵੱਧ ਚੌੜਾ ਨਹੀਂ ਹੋਣਾ ਚਾਹੀਦਾ। ਲੰਬਾ ਜਿੰਨਾ ਮਰਜ਼ੀ ਹੋਵੇ, ਲੰਬੇ ਦੀ ਕੋਈ ਪ੍ਰੋਬਲਮ ਨਹੀਂ, ਚੌੜਾ ਨਹੀਂ ਹੋਣਾ ਚਾਹੀਦਾ ਬੱਤੀ ਫੁੱਟ ਤੋਂ ਵੱਧ, ਤਾਂ ਕਿ ਹਵਾ ਨਹੀਂ ਕ੍ਰੋਸ ਹੁੰਦੀ। ਜਦੋਂ ਹਵਾ ਨਹੀਂ ਕ੍ਰੋਸ ਹੁੰਦੀ ਤਾਂ ਅੰਦਰ ਅਮੋਨੀਆ ਗੈਸ ਬਣਦੀ ਆ। ਅਮੋਨੀਆ ਗੈਸ ਦੇ ਨਾਲ ਅੱਖਾਂ ਦੀ ਬਿਮਾਰੀ ਅਤੇ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੋ ਜਾਂਦੀਆਂ। ਅਤੇ ਬਾਕੀ ਕਿਸੇ ਨੇ ਸ਼ੈੱਡ ਬਣਾਉਣ ਬਾਰੇ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਹੋਰ ਮੁਰਗੀਆਂ ਬਾਰੇ, ਬੱਚੇ ਬਾਰੇ, ਕਿਉਂਕਿ ਬੱਚਿਆਂ ਨੂੰ ਲਾਈਟ, ਫੀਡ ਸਾਰਾ ਕੁਛ ਟਾਈਮ ਟੂ ਟਾਈਮ 'ਤੇ ਅਲੱਗ ਅਲੱਗ ਸਮੇਂ 'ਤੇ ਅਲੱਗ ਅਲੱਗ ਤਰ੍ਹਾਂ ਦਾ ਦੇਣਾ ਪੈਂਦਾ, ਅਤੇ ਉਹਦੇ ਬਾਰੇ ਵੀ ਜਾਣਕਾਰੀ ਲੈਣੀ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ, ਠੀਕ ਹੈ ਨਾ। ਆਪਣੇ ਤੋਂ ਬੱਚਾ ਵੀ ਖਰੀਦ ਸਕਦਾ। ਅਤੇ ਬਾਕੀ ਹੋਰ ਵੀ ਜਾਣਕਾਰੀ ਕੋਈ ਵੀ ਲੈਣੀ ਹੋਵੇ ਦਵਾਈ ਬੂਟੀ ਦੀ, ਉਹ ਵੀ ਆਪਾਂ ਦੇ ਦਿਆਂਗੇ। ਅਤੇ ਆਪਾਂ ਸੈਟਅਪ ਕਰਿਆ ਵਾ ਆਪਣੀ ਛੱਤ 'ਤੇ, ਅਤੇ ਉਹ ਬੱਚਾ ਉੱਡ ਗਿਆ ਆਪਣਾ ਅੱਜ। ਅਤੇ ਬਾਕੀ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਹੈ ਨਾ, ਅਤੇ ਚੈਨਲ ਆਪਣਾ ਫੋਲੋ ਕਰ ਲਿਓ। ਧੰਨਵਾਦ ਜੀ। ਅਤੇ ਬਾਕੀ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਲਾਈਟ ਲਾਈਟ ਦਾ ਪ੍ਰਬੰਧ ਬੱਚੇ ਨੂੰ ਅਲੱਗ ਤਰ੍ਹਾਂ ਦਾ ਹੁੰਦਾ, ਟੈਂਪਰੇਚਰ ਦਾ, ਅਤੇ ਫੀਡ ਦਾ ਵੀ ਅਲੱਗ ਤਰ੍ਹਾਂ ਦਾ ਹੁੰਦਾ। ਉਮਰ ਦੇ ਹਿਸਾਬ ਨਾਲ ਫੀਡ ਪੈਂਦੀ ਆ, ਉਮਰ ਦੇ ਹਿਸਾਬ ਨਾਲ ਲਾਈਟ ਮਿਲਦੀ ਆ ਉਹਨੂੰ, ਅਤੇ ਦਵਾਈ ਬੂਟੀਆਂ ਲੱਗਦੀਆਂ, ਬਿਮਾਰੀਆਂ ਕਾਫੀ ਤਰ੍ਹਾਂ ਦੀਆਂ ਆ ਜਾਂਦੀਆਂ। ਅਤੇ ਉਹਦੇ ਵਾਸਤੇ, ਸਾਰੇ ਵਾਸਤੇ ਆਪਣੇ ਨਾਲ ਕੋਈ ਵੀ ਬੰਦਾ ਕੰਟੈਕਟ ਕਰ ਸਕਦਾ ਹੈ ਨਾ। ਕਮੈਂਟ ਦੇ ਵਿੱਚ, ਕਮੈਂਟਾਂ ਦੇ ਵਿੱਚ ਆਪਣੇ ਤੋਂ ਰਾਏ ਲੈ ਸਕਦਾ। ਫੋਨ ਨਾ ਕਰਿਓ ਕਿਉਂਕਿ ਫੋਨ ਕਈ ਵਾਰ ਕਾਲ ਨਹੀਂ ਚੱਕੀ ਜਾਂਦੀ, ਤਾਂ ਕਰਕੇ। ਅਤੇ ਬਾਕੀ ਹੋਰ ਵੀ ਕੋਈ ਜਾਣਕਾਰੀ ਲੈਣੀ ਹੈ, ਕੰਟੈਕਟ ਕਰ ਸਕਦੇ ਹੋ। ਅਤੇ ਆਹ ਫਿਰ ਤੇ ਆਪਣੇ ਜਾਨਵਰ ਡੇਲੀ ਬਹੁਤ ਵਧੀਆ ਜੀਅ ਲੱਗਦਾ ਇਹਨਾਂ ਨਾਲ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।